ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਦਰਾਣੇ ਜੰਗ ਫਤਿਹ ਕਰਨ ਤੋਂ ਬਾਅਦ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਪਹੁੰਚਦੇ ਹਨ ਜੀ। ਉਹ ਗੁਪਤ ਖਜ਼ਾਨਾ ਇਸੇ ਜਗ੍ਹਾ ਤੋਂ ਕੱਢਿਆ ਸੀਗਾ ਜੀ। ਇਸ ਰਾਤ ਨੂੰ ਪੱਟਿਆ ਤੇ ਦੇਖਿਆ ਵੀ ਮਤਲਬ ਖਜ਼ਾਨਾ ਤਾਂ ਗੁਰੂ ਸਾਹਿਬ ਨੇ ਸ- ਫੌਜਾਂ ਨੂੰ ਤਾਂ ਵੰਡ ਦਿੱਤਾ, ਪਰ ਵੀ ਆਪਾਂ ਵੀ ਕੱਢ ਕੇ ਦੇਖੀਏ ਵੀ ਰਾਤ ਨੂੰ ਜਿਹੜਾ ਬਚਿਆ ਖਜ਼ਾਨਾ, ਜਿਹੜੇ ਆਸੇ-ਪਾਸੇ ਦੇਖ ਦਰਸ਼ਨ ਕਰ ਰਹੇ ਹੋ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਜੰਡਸਰ ਸਾਹਿਬ। ਇਹ ਸਥਾਨ ਕਿੱਥੇ ਹੈ, ਇਸ ਦਾ ਕੀ ਇਤਿਹਾਸ ਹੈ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ ਆਪਾਂ। ਤੇ ਇਸ ਸਮੇਂ ਪਹੁੰਚੇ ਹੋਏ ਹਾਂ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ, ਤੇ ਇਹ ਸਾਹਮਣੇ ਹੈ ਜੀ, ਬਿਲਕੁਲ ਸਾਹਮਣੇ ਆਪਾਂ ਦੇਖ ਸਕਦੇ ਹੋ ਤਖਤ ਸ੍ਰੀ ਦਮਦਮਾ ਸਾਹਿਬ, ਤੇ ਇਸ ਤੋਂ ਚਾਰ ਸੌ ਮੀਟਰ ਦੂਰ ਦੇ ਉੱਪਰ ਇਹ ਸਥਾਨ ਹੈ ਜੀ ਗੁਰਦੁਆਰਾ ਜੰਡਸਰ ਸਾਹਿਬ। ਤੇ ਇਹਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਆਪਾਂ ਤੇ ਇਤਿਹਾਸ ਤੋਂ ਵੀ ਜਾਣੂ ਕਰਵਾਵਾਂਗੇ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਦਰਾਣੇ ਜੰਗ ਫਤਿਹ ਕਰਨ ਤੋਂ ਬਾਅਦ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਪਹੁੰਚਦੇ ਹਨ ਜੀ, ਤੇ ਗੁਰੂ ਸਾਹਿਬ ਦੇ ਨਾਲ ਉਸੇ ਤਰੀਕੇ ਦੇ ਨਾਲ ਲਾਵਾਂ ਲਸ਼ਕਰ ਨਾਲ ਦੀਆਂ ਜਿਹੜੇ ਫੌਜ ਸਿੰਘ ਉਸੇ ਤਰੀਕੇ ਦੇ ਨਾਲ ਨਾਲ ਚੱਲ ਰਹੇ ਸਨ ਜੀ। ਤੇ ਉਦੋਂ ਇਸ ਸਮੇਂ ਦੇ ਉੱਪਰ ਗੁਰੂ ਸਾਹਿਬ ਪਹੁੰਚਦੇ ਹਨ ਜੀ ਦਮਦਮਾ ਸਾਹਿਬ ਦੇ ਉੱਪਰ, ਔਰ ਇਸ ਸਥਾਨ ਦੇ ਉੱਪਰ ਜਿਹੜਾ ਗੁਰਦੁਆਰਾ ਜੰਡਸਰ ਹੈ ਜੀ, ਤੇ ਤੁਸੀਂ ਦਰਸ਼ਨ ਕਰੋ, ਹੋਰ ਤੁਹਾਨੂੰ ਇਤਿਹਾਸ ਤੋਂ ਵੀ ਜਾਣੂ ਕਰਵਾਉਂਦੇ ਹਾਂ ਜੀ। ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਦੇ ਉੱਪਰ ਪੁੱਜੇ ਸਨ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਮੁਕਤਸਰ ਦਾ ਜਿਹੜਾ ਜੰਗ ਫਤਿਹ ਕਰਨ ਤੋਂ ਬਾਅਦ। ਤਾਂ ਉਦੋਂ ਇਸ ਸਮੇਂ ਦੇ ਉੱਪਰ ਗੁਰੂ ਸਾਹਿਬ ਦੇ ਨਾਲ ਜੋ ਨਾਲ ਸਿੱਖ ਜਾਂ ਫੌਜ ਜਾਂ ਸਿਪਾਹੀ ਜੋ ਵੀ ਨਾਲ ਸਿੰਘ ਚੱਲਦੇ ਸਨ, ਤੇ ਉਹਨਾਂ ਨੂੰ ਗੁਰੂ ਸਾਹਿਬ ਤਨਖਾਹ ਦਿਆ ਕਰਦੇ ਸਨ ਜੀ। ਤੇ ਉਹ ਜਿਹੜੀ ਬਾਕੀ ਦੀ ਤਨਖਾਹ ਸੀਗੀ, ਪਹਿਲਾਂ ਤਾਂ ਜਿਹੜੀ ਬਰਾੜਾਂ ਨੂੰ ਤਨਖਾਹ ਦਾ ਛੱਤਿਆਣੇ ਦੀ ਧਰਤੀ ਦੇ ਉੱਪਰ ਦੇ ਦਿੱਤੀ ਸੀ ਜੀ, ਔਰ ਜਿਹੜੇ ਨਾਲ ਉਸ ਤੋਂ ਬਾਅਦ ਸਿੰਘ ਫੌਜ ਜੋ ਵੀ ਗੁਰੂ ਸਾਹਿਬ ਦੇ ਨਾਲ ਚੱਲਦੀ ਸੀ, ਤਾਂ ਉਸ ਤੋਂ ਅਗਲੀ ਜਿਹੜੀ ਤਨਖਾਹ ਸੀ ਇਸ ਸਥਾਨ ਦੇ ਉੱਪਰ ਗੁਰੂ ਸਾਹਿਬ ਨੇ ਵੰਡੀ ਸੀਗੀ ਜੀ। ਤੇ ਉਹ ਗੁਪਤ ਖਜ਼ਾਨਾ ਇਸੇ ਜਗ੍ਹਾ ਤੋਂ ਕੱਢਿਆ ਸੀਗਾ ਜੀ। ਇਸੇ ਜਿੱਥੇ ਦਰਬਾਰ ਤੁਸੀਂ ਦੇਖ ਸਕਦੇ ਹੋ, ਇੱਥੇ ਹੀ ਗੁਰੂ ਸਾਹਿਬ ਨੇ ਗੁਪਤ ਖਜ਼ਾਨਾ ਕੱਢ ਕੇ ਉਸ ਦਾ ਜਿਹੜਾ ਤਨਖਾਹ ਵੰਡੀ ਸੀਗੀ ਜੀ, ਤੇ ਉਸ ਤੋਂ ਬਾਅਦ ਜਿਹੜਾ ਬਚਦਾ ਖਜ਼ਾਨਾ ਸੀ ਉਹ ਦੱਬ ਦਿੱਤਾ। ਤੇ ਜਿਹੜੇ ਆਸੇ-ਪਾਸੇ ਦੇ ਲੋਕ ਹੋਰ ਵੀ ਦੇਖਦੇ ਸੀਗੇ, ਤੇ ਉਹਨਾਂ ਨੇ ਇਸ ਨੂੰ ਰਾਤ ਨੂੰ ਪੱਟਣਾ ਕੀਤਾ। ਰਾਤ ਨੂੰ ਭਾਵ ਰਾਤ ਨੂੰ ਪੱਟਿਆ ਤੇ ਦੇਖਿਆ ਵੀ ਮਤਲਬ ਖਜ਼ਾਨਾ ਤਾਂ ਗੁਰੂ ਸਾਹਿਬ ਨੇ ਸ- ਫੌਜਾਂ ਨੂੰ ਤਾਂ ਵੰਡ ਦਿੱਤਾ, ਪਰ ਵੀ ਆਪਾਂ ਵੀ ਕੱਢ ਕੇ ਦੇਖੀਏ ਵੀ ਰਾਤ ਨੂੰ ਜਿਹੜਾ ਬਚਿਆ ਖਜ਼ਾਨਾ, ਜਿਹੜੇ ਆਸੇ-ਪਾਸੇ ਦੇਖਦੇ ਸੀਗੇ, ਤੇ ਉਹਨਾਂ ਨੇ ਰਾਤ ਨੂੰ ਖਜ਼ਾਨਾ ਕੱਢਣ ਦੀ ਕੋਸ਼ਿਸ਼ ਕੀਤੀ ਗੁਰੂ ਸਾਹਿਬ ਨੇ ਜਿੱਥੇ ਖਜ਼ਾਨਾ ਦੱਬਿਆ ਸੀ ਜੀ। ਤੇ ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਰਾਤ ਨੂੰ ਉਹ ਪੱਟਣ ਦੇ ਲਈ ਆਉਂਦੇ ਆ ਤਾਂ ਉੱਥੋਂ ਜਿਹੜੇ ਕੋਲੇ ਤੇ ਠਿੱਕਰੀਆਂ ਜਾਂ ਡਲੇ ਐਦਾਂ ਦਾ ਕੁਛ ਨਿਕਲਦਾ ਹੈ ਜੀ। ਤੇ ਇਹ ਸਥਾਨ ਹੈ ਜੀ ਗੁਰੂ ਸਾਹਿਬ ਦਾ। ਉਸ ਤੋਂ ਬਾਅਦ ਗੁਰੂ ਸਾਹਿਬ ਨੂੰ ਵੀ ਇਸ ਬਾਰੇ ਪਤਾ ਲੱਗਦਾ, ਪਰ ਉਸ ਬਾਰੇ ਗੁਰੂ ਸਾਹਿਬ ਵੀ ਕੋਈ ਪ੍ਰਤੀਕਿਰਿਆ ਨਹੀਂ ਕਰਦੇ ਜੀ। ਇਹ ਸਥਾਨ ਹੈ ਜੀ ਗੁਰਦੁਆਰਾ ਜੰਡਸਰ ਸਾਹਿਬ, ਤੇ ਇਸ ਸਥਾਨ ਦਾ ਇਤਿਹਾਸ ਹੈ ਜੀ, ਗੁਰੂ ਸਾਹਿਬ ਨੇ ਜਿਹੜਾ ਗੁਪਤ ਖਜ਼ਾਨਾ ਕੱਢ ਕੇ ਜਿਹੜਾ ਨਾਲ ਦੇ ਰਹਿੰਦੇ ਸਿੰਘਾਂ ਫੌਜਾਂ ਨੂੰ ਜਿਹੜਾ ਇੱਥੋਂ ਅਗਲੀ ਤਨਖਾਹ ਦਿੱਤੀ ਸੀਗੀ ਜੀ। ਆਓ ਤੁਹਾਨੂੰ ਹੁਣ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ ਜੀ। ਜੀ ਇਹ ਤੁਹਾਨੂੰ ਕਰਾਏ ਗੁਰੂ ਗ੍ਰੰਥ ਸਾਹਿਬ ਜੀ ਦਰਸ਼ਨ ਔਰ ਗੁਰਦੁਆਰਾ ਸਾਹਿਬ ਦੇ ਕਰਵਾਏ ਦਰਸ਼ਨ ਜੀ। ਇਤਿਹਾਸ ਤੋਂ ਝਾਤ ਮਰਵਾਉਣ ਦੀ ਕੋਸ਼ਿਸ਼ ਕੀਤੀ ਗਈ ਜੀ। ਜੋ ਮਾਲਕ ਨੇ ਬੁੱਧੀ ਬਖਸ਼ੀ, ਉਸੇ ਤਰੀਕੇ ਦੇ ਨਾਲ ਤੁਹਾਨੂੰ ਇਤਿਹਾਸ ਤੋਂ ਜਾਣੂ ਕਰਵਾਉਂਦੇ ਆ ਰਹੇ ਹਾਂ ਜੀ। ਪਟਨਾ ਸਾਹਿਬ ਤੋਂ ਲੈ ਕੇ ਆਪਾਂ ਦਮਦਮਾ ਸਾਹਿਬ ਤੱਕ, ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਆਪਾਂ ਪਹੁੰਚ ਚੁੱਕੇ ਹਾਂ ਜੀ। ਇਸ ਤੋਂ ਬਾਅਦ ਜਿਹੜਾ ਅਗਲਾ ਸਫ਼ਰ ਆਪਣਾ ਨੇੜੇ ਨੇੜੇ ਦੇ ਗੁਰੂ ਘਰ ਹੈ, ਉਹਨਾਂ ਦਾ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਔਰ ਇਸ ਤੋਂ ਬਾਅਦ ਆਪਾਂ ਅਬਚਲ ਨਗਰ ਨੰਦੇੜ ਸਾਹਿਬ ਤੱਕ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਤੇ ਜੁੜੇ ਰਹਿਣਾ ਵੀਡੀਓ ਦੇ ਨਾਲ। ਕੋਈ ਅੱਖਰ ਵਾਧਾ ਘਾਟਾ ਕਿਹਾ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।